ਛੱਡ ਦੂੰਗਾ ਮੈਂ। ਜੋ ਕਹਤਾ ਜੋ ਕਹਤਾ ਹੋਇਆ, ਮੈਂ ਨਹੀਂ ਆ। ਵੀਡੀਓ ਕਾਲ ਦਾ ਹੁਣੇ ਫੋਨ ਬੰਦ ਹੋਊਗਾ ਜਾਂ ਨਾ ਹੋਇਆ ਤਾਂ ਮੈਂ ਇਹਨੂੰ ਹੁਣੇ ਛੱਡੂ। ਕਹਿਤਾ ਤੈਨੂੰ ਲੈ ਕੇ ਆਉ
ਜਾ ਲਿਆ।
ਕੁੜੀ ਦਾ ਨਾਂ ਦੱਸ।
ਆ ਤੈਨੂੰ ਲੈ ਕੇ ਆਂਦਾ ਮੈਂ ਕਿਹਾ ਬਾਬਾ ਨਿਕਲਿਆ ਵੇ।
ਬਿਸਮਿਲ੍ਲਾਹਿ ਮੁਹੰਮਦ ਤੇਰਾ ਨਾਮ ਸ਼ਮਸ ਮੌਲਾ ਅਲੀ ਔਰ ਬਸ਼ੀ ਕਾ ਰਬਹੀ ਮੁਹੰਮਦ ਬੂਟੇ ਉਰੇ ਲੈ ਕੇ ਆਓ।
ਬਾਇਆ ਤੂੰ ਵੀ ਤਾਂ ਜੁਗਾੜ।
ਉਹ ਪੰਜਵੀਂ ਵਾਲਿਓ, ਓਏ ਬੈਠੋ, ਐਂ ਦੱਸ ਦੋ ਕੋਈ ਗੱਲ।
ਉਹ ਵੀ ਤਾਂ ਬੜਾ ਵਿਚੋਲਾ ਬਣੇਗਾ।
ਜੋਧਾ ਜੀ, ਕਿਆ ਬਾਤ, ਜਿਉਂਦਾ ਰਹੇ। ਲਿਆ ਲਿਆ, ਕੀ ਗੱਲ ਹੋ ਗਈ? ਕਰੋ ਸ਼ਾਹਿ ਮੁਹੰਮਦ ਆਮੀਨ। ਦਿਖਾਓ ਵੀਰੇ, क्या है बताओ, ਦਿਖਾਓ। ਸ਼ੀਲਾ ਮੁਹੰਮਦ ਤੇਰਾ ਨਾਮ ਖੂਨ ਅੱਡੀ ਦਿਖਾਓ ਅੱਡੀ। ਪਾਵਰ ਸਮੈਂਟ ਲਾ ਮੁਹੰਮਦ, ਬਿਸਮਿਲ੍ਲਾਹ ਲਿੱਲਾਹ। ਕੜ ਕੜ ਕਰਦੀ ਕਾਲਕਾ, ਫੜ ਫੜ ਕਰੇ ਮਸਾਨ, ਧਰਤੀ ਅੰਬਰ ਹਿੱਲਿਆ, ਕੱਢੀ ਜਾਵੇ ਜਾਨ, ਤੇਰਾ ਨਾਮ ਚੱਲੇ ਲਾਹਿ ਮੁਹੰਮਦ। ਪਾਕ ਕਤਲ ਸ਼ਰੂ ਸਾਹਿਲ ਰਸੂਲਿੱਲਾਹ ਸ਼ੀਰਾ ਹਰਾਵਾਹੀ ਕਾਰਾਵਾ ਹਰ ਸ਼ੀਲਾ। ਕੱਲੇ ਕੱਲੇ ਰੋਮ ਦੇ ਵਿੱਚ। ਕੀ ਨਾਮ ਹੈ ਕੁੜੀ ਦਾ? ਪ੍ਰਭਜੋਤ, ਲਵਜੋਤ। ਮੈਨੂੰ ਅੱਡੀ ਇਹ ਇਹ ਰੇਸ਼ਾ ਕੇ ਲਹੂ ਦਿਖ ਰਿਹਾ ਕਿ ਰੇਂਜ ਹੈਗੀ ਹੈ ਕਿ ਨਹੀਂ?
ਓਏ ਮੋਦੀ।
ਅੱਛਾ, ਔਰ ਸ਼ੀਲਾ ਲਿੱਲਾਹ ਮੁਹੰਮਦ ਰਸੂਲੁੱਲਾਹ ਸ਼ੇਖ ਸ਼ਾਹ ਅਲੀ ਦਾਤਾ ਤੇਰੇ ਨਾਮ ਦੀ ਜੈ ਜੈਕਾਰ ਪੜ ਚੁੱਕੀ ਸੁਲਤਾਨ ਹਾਲ ਤੇ ਮੈਦਾਨ ਖਾਨ ਕੋ ਡਾਉ ਕੀ ਵਲਣ ਮੱਡਾ ਮਾਰ ਚੋ ਚੱਲ ਰਿਹਾ ਹੈ। ਸ਼ੀਲਾ ਲਿੱਲਾਹ ਤੇਰਾ ਨਾਮ ਸਾਈਕਲ ਸ਼ਹਿਨਸ਼ਾਹ ਮੌਲਾ ਹਰ ਸ਼ੀ ਕਰਾ ਬਾਹੀ ਲਾ ਇਲਾਹਾ ਇল্লাਹ ਮੁਹੰਮਦ ਤੇਰਾ ਨਾਮ। ਜਗਮਗ ਜੋਤ ਜਗਾਈ ਚਾਰੀ ਕੋਟਾ ਸਿਮਰ ਕੇ ਆਈ ਫਰਸ਼ੀ ਲਾ ਇਲਾਹਾ ਮੁਹੰਮਦ ਤੇਰਾ ਨਾਮ। ਹਾਜ਼ਰ ਨਾਜ਼ਰ ਪਾਵਰ ਖਬਰ ਸ਼ੀਲਾ ਇਲਾ ਮੁਹੰਮਦ। ਹੁਣੇ ਹੁਣੇ ਸਮਾਪਤੀ ਹੋਵੇ ਇਸ ਦੀ ਖੂਨ ਦੀ। ਕਾਲਕਾ ਛੇੜਨਾ ਨਹੀਂ ਇਹਨੂੰ, ਛੇੜਨਾ ਨਹੀਂ, ਇੱਥੇ ਰੱਖ, ਚੌਕੇ ਡੰਗਦੇ ਰਹਿੰਦੇ।
ਕਰ ਵਹੀ ਲਾ ਇਲਾ ਮੁਹੰਮਦ। ਇਸ ਭੈਣ ਵੀ ਟੈਨਸ਼ਨ ਹੈ ਲੱਖ ਦਾ ਤੇ ਪੀਰਾ ਹੀ ਕਰ ਵਹੀ ਲਾ ਇਲਾ ਮੁਹੰਮਦ ਲੀਲਾ ਸ਼ਾਹ ਮੌਲਾ ਅਲੀ। ਤੂੰ ਫਟ ਵੇਖਣ ਵਾਲਾ ਖੜ ਖੜ ਕਰਦੀ ਕਾਲਕਾ, ਫੜ ਫੜ ਕਰੇ ਇਨਸਾਨ, ਧਰਤੀ ਅੰਬਰ ਚੀਰਿਆ ਚੀਰੀ ਜਾਵੇ ਤਾਨ, ਹੁਕਮ ਤੇਰਾ ਚੱਲੇ ਲੈ ਤੁਰ ਕਿਰਪਾਨ, ਖੰਡੇ ਖੰਡੇ ਪੂਰਦੀ ਚਲੇ ਰੜੇ ਮੈਦਾਨ, ਹੁਕਮ ਤੇਰੇ ਨਾਮ ਨਕਾਸ, ਵੇਖਾਂ ਕਾਲਕਾ ਮਾਤਰੇ ਇਲਮ ਦਾ ਤਮਾਸ਼ਾ। ਖੂਨ ਦੀ ਪਾਵਰ ਹੁਣੇ ਸਮਾਪਤ ਹੋਵੇ, ਹੁਣੇ ਸਮਾਪਤ ਹੋਵੇ, ਹੁਣੇ ਚੂਸਿਆ ਜਾਵੇ, ਹੁਣੇ ਖਿੱਚਿਆ ਨਾੜ ਚੋਂ ਚੱਲਦਾ, ਨਾੜ ਚੋਂ ਚੱਲਦਾ, ਨਾੜ ਚੋਂ ਚੱਲਦਾ ਹੋਇਆ ਬਲੱਡ। ਖੁਸ਼ ਕਰਾ ਬਹੀ ਹਰਸ਼ੀ ਕਰਾ ਹਾਂ ਸ਼ਕ ਸ਼ਕ ਮੌਲਾ।
ਤਿੰਨ ਦੋ ਇੱਕ ਜ਼ੀਰੋ ਦੋ।
ਪੁੱਛ ਰੁਕਿਆ ਕਿ ਨਹੀਂ? ਨਹੀਂ ਫਿਰ ਪੱਕਾ ਜੰਗ ਕਰਦੇ ਆ। ਭਾਈ ਰੌਲਾ ਨਾ ਪਾਓ, ਲਿਵਣਾ ਤੋੜੋ, ਬੈਠੋ। ਓਏ ਕੀ ਤਕਲੀਫ ਆ ਤੈਨੂੰ? ਜੇ ਖੂਨ ਚੱਲ ਪਿਆ ਨਾ ਉਹਨੂੰ ਕਹਦੇ ਹੁਣੇ ਦੀਵਾਨ ਬੰਦ ਕਰੋ, ਠੀਕ ਹੈ? ਤਾੜੀ ਮਾਰ ਦੇ, ਖੂਨ ਹਟ ਗਿਆ ਯਾਰ, ਕੀ ਬਾਤ ਹੈ, ਜਿਉਂਦੇ ਰਹੋ, ਚੜ੍ਹਦੀ ਕਲਾ ਚਲੋ। ਔਰ ਕੋਈ ਵੀ ਗੱਲਬਾਤ ਹੋਈ ਟੈਨਸ਼ਨ ਨਹੀਂ ਲੈਣੀ, ਦੱਸਣਾ ਘਰੇ ਬੈਠੇ ਆ, ਗੱਡੀਆਂ ਕੋਲੇ ਆ, ਫੌਰਨ ਵੱਜਾਂਗੇ, ਖੂਨ ਨਹੀਂ ਚੱਲੂਗਾ। ਖੁੱਲ ਕੇ ਤਾੜੀ ਮਾਰ ਦਿਓ ਜੀ। ਹਟ ਗਿਆ ਖੂਨ, ਬਲੱਡ ਨਾੜ ਤੋਂ ਚੱਲਦਾ ਸੀ। ਸ਼ੈਂ ਜਾਂ ਹੁਣ ਲਿਆਓ ਖਾਣਾ, ਗਾਣਾ ਗਾ ਦੇ ਇੱਕ।
ਹਲੇ ਹਲੇ ਹਲੇ
ਮਿੰਟ ਚੱਲੀ ਜਾਂਦੇ ਆ ਭਰਾਵਾ।
ਹਲੇ।
ਹੋ ਗਿਆ ਦਾ ਇੰਗਲਿਸ਼ ਨਹੀਂ ਆਉਂਦੀ ਬਈ।
ਹੁਣ ਅੱਧਾ ਘੰਟਾ ਰੌਲਾ ਪਾ ਲਓ, ਫੁੱਲ ਪਾ ਲਓ ਰੌਲਾ, ਖੁਸ਼ ਚੜ੍ਹਦੀ ਕਲਾ ਚਲੋ। ਆਈ ਆਉਂਦੀ ਆ ਨਾ ਉਦੋਂ।
ਜਦੋਂ ਜਵਾਨੀ ਆਉਂਦੀ ਹੈ ਨਾ, ਉਹਦੇ ਪਿੱਛੇ ਆਰਤੀ ਵੀ ਆ ਜਾਂਦੀ ਹੈ।
ਹਾਂਜੀ ਆ ਜਾਓ ਜੀ, ਬੰਗਾ ਸਾਹਿਬ ਕਿੱਥੇ ਆ? ਆ ਜਾਓ, ਆ ਜਾਓ ਜੀ ਆਇਆਂ ਨੂੰ। ਕਨੌਲੀਆਂ ਦਾ ਬਾਰ ਬਾਰ ਸਾਂਝਾ ਕਰਾ ਤੇ ਬਾਬਾ ਲੱਖਾ ਪੁੱਛ ਲਈ ਜਿਹਨੂੰ ਮਰਜ਼ੀ, ਲਾਈਵ ਚੱਲੀ ਜਾਂਦਾ ਨਾ।
ਓਹ ਕਿਆ ਬਾਤ ਆ, ਸ਼ੀਲਾ ਅਰਬਾਹੀ ਕਾਲਾ। ਕੁੜ ਗਏ ਉਹ, ਕੁੜ ਗਏ ਉਹ। ਭੈਣ ਕਿੱਥੇ ਜਿਹਦੇ ਤੇ ਬਲੱਡ ਪੈ ਰਿਹਾ ਸੀ? ਕੌਣ ਕਰਦਾ? ਬਜ਼ੁਰਗ ਦੀ ਰੋਟੀ ਨਹੀਂ ਖਵਾਉਂਦੇ? ਮਾਤਾ ਤੇ ਬਜ਼ੁਰਗ ਲਾਈ ਹੋਈ ਆ। ਇਹ ਭੌਰੀ ਪੈਰ 'ਚ ਪਹਿਲਾਂ ਫੈਂਸੀ ਬਣੀ ਸੀ ਕਿ ਵੈਸੇ ਭੌਰੀ ਤੋਂ ਘਟਾ ਦੀ? ਫੈਂਸੀ ਤੋਂ, ਫੈਂਸੀ ਤੋਂ ਬਣ ਗਿਆ। ਇਹਨੂੰ ਜਿੱਥੋਂ ਮਰਜ਼ੀ ਕਰਾ ਲਓ, ਕਿਹੜਾ ਥੌਲਾ ਪਾਤਾ। ਠੀਕ ਹੈ ਜੀ, ਮੇਰੀ ਗੱਲ ਸਮਝ ਗਏ? ਹੁਕਮ ਆ ਗਿਆ, ਕਹਿੰਦਾ ਭੌਰੀ ਫੈਂਸੀ ਤੋਂ ਬਣ ਗਈ ਤੇ ਫੈਂਸੀ ਤੋਂ ਗੰਢ ਕਢਾ ਦੇ। ਇਧਰ ਨਹੀਂ ਆਇਓ, ਤੁਸੀਂ ਮੰਨਦੇ ਨਹੀਂ। ਮੈਨੂੰ ਹੁਕਮ ਆ ਗਿਆ, ਮੈਂ ਗੱਲ ਕੋਈ ਹੋਰ ਕਰਦਾ। ਮੈਂ ਦੱਸਣਾ ਮੇਰੀ ਫਰਜ਼ ਆ, ਐਨੀ ਸੰਗਤ ਵਿੱਚ ਕਿਉਂ ਜੀ ਦੱਸਣਾ ਮੇਰਾ, ਪਰ ਲਹੂ ਨਹੀਂ ਚੱਲਦਾ। ਜੇ ਕਹਿਤਾ ਬਾਬੇ ਲੱਖੇ ਨੇ ਤਾਂ ਕਹਿਤਾ।
ਮੇਰੀ ਮੁਟਿਆਰ ਆ।
ਲੈ ਉਹ ਦੋਨੇ ਪਾਸੇ ਮੈਨੂੰ ਰੱਖੀ ਜਾਂਦੇ ਆ। ਜਾ ਨਹੀਂ ਨਿਕਲਦਾ, ਪਰ ਇਹਦਾ ਹੱਲ ਕਰਾ ਲਓ ਚੰਗਾ, ਜਿੱਥੋਂ ਮਰਜ਼ੀ ਕਰਾ ਲਓ। ਨਾੜ ਜਿਵੇਂ ਕਹਿੰਦੇ ਡਾਕਟਰ ਨੇ ਨਾੜ ਨੂੜਤੀ, ਉਹ ਨਾੜ ਖੁੱਲ ਗਈ। ਨੂੰ ਸਮਝਾਓ ਵੀ ਭੌਰੀ ਕਢਾ ਕੇ ਲਿਆਂਦੀ ਸੀ, ਨਾੜ ਚੋਂ ਖੂਨ ਰੋਕਿਆ ਸੀ, ਚੱਲ ਪਿਆ। ਫਿਰ ਸਮਝ ਆ ਗਈ ਭੈਣੇ? ਚੱਲ ਕੋਈ ਨਹੀਂ, ਬਹਿ ਜਾ, ਭਲਾ ਹੋਵੇ ਮੇਰਾ। ਅੱ- ਅੱਡੀ ਚ ਹੀ ਨਾੜ, ਨਾੜ ਚੋਂ ਬਲੱਡ ਇੱਥੋਂ ਜਾ ਰਿਹਾ, ਨਾੜ ਚੋਂ ਬਲੱਡ ਅੱਡੀ 'ਚ ਜਾ ਰਿਹਾ। ਮੇਰੀ ਸਮਝ ਦੇ ਗੱਲ ਜੀ? ਅੱਡੀ 'ਚ ਨਾੜ ਨਹੀਂ ਨਾ ਹੁੰਦੀ, ਤੇ ਅੱਡੀ ਕਿੱਥੋਂ ਹੁੰਦੀ ਆ? ਬੰਦਾ ਕਿਹਦੇ ਸਿਰ ਤੇ ਖੜਦਾ? ਪੈਰਾਂ ਦੇ। ਤੇ ਨਾੜਾਂ ਕਿਹਦੇ ਸਿਰ ਤੇ ਚੱਲਦੀਆਂ? ਸਿਰ ਤੇ। ਜੇ ਆਪਾਂ ਪੈਰ ਬੰਦੇ ਦੇ ਅੱਡੀ ਮਾਰਾਂਗੇ ਪੈਰ ਤੇ ਤਾਂ ਬੰਦਾ ਵੜਕੂ ਨਾ। ਪੈਰ ਦੀ ਵੀ ਨਾੜਾਂ ਹੁੰਦੀਆਂ ਜੀ। ਅੱਡੀ 'ਚ ਮਾਸ ਤਿੰਨ ਪਾ- ਤਿੰਨ ਪਰਦੇ ਹੁੰਦੇ ਆ ਜੀ। ਦੋ ਪਰਦੇ ਚੱਕ ਕੇ ਤੀਜੇ 'ਚ ਲੱਗ ਗਿਆ, ਖੂਨ ਚੱਲਣ ਲੱਗ ਗਿਆ। ਠੀਕ ਹੈ ਜੀ, ਖੁਸ਼ ਰਹੋ। ਨਹੀਂ ਭੈਣੇ, ਟੈਨਸ਼ਨ ਨਾ ਲੈ। ਤੇਰੀ ਬੇਟੀ ਠੀਕ ਆ ਬਿਲਕੁਲ। ਤੂੰ ਰੋਣਾ ਭੈਣੇ, ਅੱਜ ਨਹੀਂ ਰੋਣਾ ਬਿਲਕੁਲ। ਜ਼ਿੰਮੇਵਾਰੀ ਅਹ, ਰਿਸ਼ਪਾਲ ਨਹੀਂ, ਦੁੱਖ ਹੁੰਦਾ ਯਾਰ ਜਦੋਂ ਕਿਸੇ ਆਪਣੇ ਦਾ ਬਲੱਡ ਪੈਂਦਾ ਨਾ, ਬਹੁਤ ਦੁੱਖ ਹੁੰਦਾ। ਤਾਂ ਹੀ ਤਾਂ ਤੁਹਾਨੂੰ ਆ ਨਾ, ਇਕੱਠਿਆਂ ਰਿਹਾ ਕਰੋ ਭੈਣੇ, ਇਕੱਠਿਆਂ ਨਾਲ ਹੀ ਬਰਕਤ ਆ।
ਹਲੇ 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 ਹਲੇ।
ਥੋੜੀ ਕੰਮ ਐ ਮੂੰਹ ਕਰਕੇ ਬੈਠੋ, ਬੈਠੋ ਐ ਮੂੰਹ ਕਰਕੇ ਸਾਰੀਆਂ, ਇਧਰ ਮੂੰਹ ਕਰਕੇ ਬੈਠੋ। ਇਧਰ ਕੀ ਆ? ਇਧਰ ਕਿਹੜਾ ਸੂਰਜ ਚੜ੍ਹਦਾ? ਇਧਰ ਬੈਠੋ ਬਾਬਿਆਂ ਦੇ ਮੂੰਹ ਕਰਕੇ। ਚਲੋ ਸਾਰੀਆਂ ਇਧਰ ਮੂੰਹ ਕਰੋ। ਕੀ ਤੈਨੂੰ ਸਪੈਸ਼ਲ ਕਹਿਣਾ ਪਊਗਾ ਜੀ? ਇਧਰ ਮੂੰਹ ਕਰੋ। ਬਾਬਾ ਉਧਰ ਆ, ਇਧਰ ਸਾਡੇ ਸਾਊਂਡ ਵਾਲੇ ਆ ਤੇ ਮਿਊਜ਼ੀਸ਼ੀਅਨ ਵਾਲੇ ਆ। ਜੇ ਉਹਨਾਂ ਨੂੰ ਦੇਖਣਾ ਫਿਰ ਇੱਧਰ ਕਰ ਲਓ। ਸਾਡੇ ਕੋਲ ਗੱਲਾਂ ਸਿੱਧੀਆਂ ਲੱਖਾ ਜੀ, ਆਪਾਂ ਗੱਲਾਂ ਜਿਹੜੀਆਂ ਕਹਿਣੀਆਂ ਕਲੀਅਰ ਹੀ ਕਹਿਣੀਆਂ। ਮੇਰੀ ਮਾਂ ਨੇ ਕਿਹਾ, ਮੈਂ ਨਹੀਂ ਕਹਿੰਦਾ, ਕਿਉਂਕਿ ਜੇ ਕੋਈ ਗੱਲਬਾਤ ਹੀ ਉੱਥੇ ਹੋਈ ਤੇ ਦੱਸੀ ਇੱਥੇ ਫਾਇਦਾ ਕੀ? ਭੈਣੇ ਤੇਰੀ ਧੜਕਣ ਸਹੀ ਆ? ਸਹੀ ਆ ਜਾਂ ਸਹੀ ਰਹੂਗੀ?
ਬਾਬਾ ਕਹਿੰਦਾ।
ਬਾਈ ਜੀ ਹੱਥ ਜੋੜ ਕੇ ਬੇਨਤੀ ਹੈ, ਬੈਠੋ, ਆਪੋ ਆਪਣੀ ਜਗ੍ਹਾ ਲੈ ਕੇ ਬੈਠੋ। ਇੱਕ ਤਾਂ ਆ ਜਿਹੜੇ ਸਾਊਂਡ ਕੋਲੇ ਉੱਠੋ, ਉੱਥੇ ਕਿਵੇਂ ਇੱਥੇ ਸਗਨ ਪਾਉਣਾ? ਉੱਠੋ, ਥੱਲੇ ਬੈਠੋ, ਚਲੋ ਚਲੋ ਬੈਠੋ ਬੈਠੋ ਬੈਠੋ। ਆ ਬੰਦੇ ਦੋ ਆ ਤੇ ਚਾਰ ਹੋਰ ਆਉਂਦੇ, ਡਾਂਗਾਂ ਬਹੁਤ ਮੋਟੀਆਂ। ਠੀਕ ਆ, ਆਪਣੇ ਕੋਲ ਗੱਲਾਂ ਸਿੱਧੀਆਂ। ਚਾਹ ਮਿਲੂਗੀ, ਰੋਟੀ ਮਿਲੂਗੀ, ਪਾਣੀ ਮਿਲੂਗੀ, ਤੇ ਜੇ ਵਿਗੜੋਗੇ ਤਾਂ ਡਾਂਗ ਪੁਰਾਣੀ ਮਿਲੂਗੀ।
ਬਾਬਾ ਵਾਹ ਦੀ।
ਸਲਾ ਦੇ ਸਲਾ ਦੇ, ਕੋਈ ਬਾਤ। ਹੁਣ ਮੈਨੂੰ ਦੋ ਫੁਲਕੇ ਦੇ ਦੇ ਯਾਰ, ਖਾ ਲਈਏ ਫਿਰ ਸਾਰੀ ਰਾਤ ਫੇਰ। ਇੱਕ ਜਕਾਰਾ ਮਾਰੋ, ਜਕਾਰਾ ਲੱਖ ਦਾ ਸਰਕਾਰ ਦਾ। ਔਰ ਝਲਕੀਆਂ ਵਾਲਾ ਬੰਬ ਪਹੁੰਚ ਗਿਆ। ਰਾਮ ਜੀ, ਰਾਮ ਜੀ ਮਲਕੇ, ਵਿੱਕੀ Kaoni, ਬੜੇ ਤਗੜੇ ਫਨਕਾਰ ਪਹੁੰਚ ਰਹੇ ਨੇ।
ਹਲੇ
ਗੋਰਾ ਮੌੜ ਬਹੁਤ ਵਧੀਆ ਗਾਉਂਦਾ, ਸੁਨਹਿਰਾ।
ਹਲੇ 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 ਹਲੇ
ਜਦੋਂ ਲੱਭਦੇ ਸੀ ਉਦੋਂ ਲੱਭਿਆ ਨਹੀਂ, ਹੁਣ ਲੱਭਿਆ ਤੇ ਆਪ ਗਵਾਚ ਗਏ।
ਇੰਨੀ ਥਾਂ ਕਿੰਨੀ ਇੱਥੇ।
ਖੜੀ ਗੱਲ। ਉਹ ਕਹਿੰਦਾ ਇੱਕ ਚਾਰ ਚਪੇੜਾ ਚੱਲਣਾ ਸੀ, ਭਾਈ ਕੁਲਦੀਪ ਜੀ ਨੇ ਸਾਨੂੰ ਕਹਿਣਾ ਸੀ। ਇੱਕ ਛਪਾਲ ਚਪੇੜਾ ਚੱਲਣਾ ਸੀ, ਭਾਈ ਕੁਲਦੀਪ ਜੀ ਨੇ ਸਾਨੂੰ ਕਹਿਣਾ ਸੀ। ਜੇ ਬਾਬੇ ਦਾ ਸਾਡੇ ਤੇ ਹੱਥ ਨਾ ਹੁੰਦਾ ਤਾਂ ਲੱਖਾਂ ਨੇ ਭੁੱਲਣਾ ਥੋੜੀ ਰਹਿਣਾ ਸੀ। ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ।
ਹਲੇ।
ਥੱਲੇ ਬਹਿ ਜਾ ਹੁਣ, ਬਾਬੇ ਦੇ ਬੁੱਕਲ 'ਚ ਬਹਿਣੀ ਹੁਣ। ਭਰਾਵਾ ਕਾਪੀ ਕਰਨ ਦੀ ਆਦਤ ਆ।
ਬਾਈ ਥਾਲੀ ਤੈਨੂੰ ਥੱਲੇ ਤਾਰੀ ਯਾਰ। ਬਾਉਂਸਰ ਆ ਗਿਆ, ਉਹ ਲਿਆ ਬਾਉਂਸਰ। ਬਾਉਂਸਰ ਤਾਂ ਹੋਣਾ ਏ।
ਠੀਕ ਆ ਜੀ, ਵਧੀਆ। ਹੋਰ ਕੀ ਹਾਲ ਚਾਲ ਆ? ਚੱਲ ਬਈ ਮੱਲ ਕੇ ਚਲਾਓ ਕੰਮ। ਅੱਛਾ, ਕਿੰਦੇ ਓਏ?
ਹਲੇ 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 ਹਲੇ
ਮੂੰਹ ਮੈਂ ਕਰਕੇ ਬੂਟਾ ਓ ਯਾਰ ਜਾਨਵਰ ਦੇ
ਹਲੇ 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 ਹਲੇ
ਬਾਬਾ ਗਾਲਾਂ ਕੱਢਦਾ। ਬਾਬਾ ਗਲਤ ਬੋਲਦਾ।
ਬਾਈ ਯਾਰ, ਹੱਥ ਜੋੜ ਕੇ ਬੇਨਤੀ ਆ, ਤੋਪ ਤੋਂ ਦੂਰ ਹੋ ਜਾਓ, ਥੱਲੇ ਬਹਿ ਜਾਓ ਯਾਰ, ਥੱਲੇ ਸੰਗ ਨਹੀਂ ਆਉਂਦੀ ਗੀ। ਲੱਗਦਾ ਨਹੀਂ ਥੱਲੇ ਕੁਛ?
ਬਾਬਾ ਐ ਕਦੋਂ ਕਰਦਾ ਯਾਰ, ਉਹਦਾ ਲੱਤ
ਨਹੀਂ ਬੈਠੋ, ਕੀ ਹੈ ਇਹ? ਨਹੀਂ ਬਹਿਣਾ, ਮੇਚ ਚੱਕੋ ਬਾਹਰ ਰੱਖੋ ਮੇਚ। ਚਲੋ ਚਲੋ, ਮਿੰਟ ਮਾਰੋ ਆ, ਮੇਚ ਕੱਢੋ ਬਾਹਰ। ਸੇਵਾਦਾਰ ਕਿਹੜੇ ਕਿਹੜੇ ਯਾਰ, ਬਾਹਰ ਕੱਢੋ ਮੇਚ, ਇਹਨਾਂ ਨੂੰ ਬਹਾਓ ਥੱਲੇ, ਥੱਲੇ ਬਹਾਓ ਇਹਨਾਂ ਨੂੰ। ਗੱਦਿਆਂ ਤੇ ਬੈਠੋ। ਬਾਈ ਜੀ, ਸਾਡੀ ਅਸੀਂ ਵਾਰ-ਵਾਰ ਬੇਨਤੀ ਕਰੀ ਜਾਂਦੇ ਹਾਂ, ਅਸੀਂ ਪ੍ਰੋਗਰਾਮ ਖਰਾਬ ਨਹੀਂ ਕਰਨਾ। ਬਾਈ ਜੀ ਮਿਊਜ਼ੀਸ਼ੀਅਨ ਆਏ ਹਾਏ ਹਾਏ, ਕਿਆ ਬਾਤਾਂ ਯਾਰ, ਬਹੁਤ ਵਧੀਆ ਮਿਊਜ਼ੀਸ਼ੀਅਨ। ਜਿਉਂਦਾ ਰਹੇ ਪੁੱਤਰਾ, ਖੁਸ਼ ਰਹਿ। ਆ ਦੋ ਸੇਵਾਦਾਰ ਨੂੰ ਵਿੱਕੀ ਅਹ, ਲੰਗਰ ਛਕਾਓ, ਲੰਗਰ ਛਕਾਓ ਉਹਨਾਂ ਨੂੰ, ਬਾਈਆਂ ਨੂੰ ਚਾਹ ਪਿਆਓ। ਔਰ ਜੇ ਝਲਕ ਵਾਲਾ ਬੰਬ ਪਹੁੰਚਿਆ ਤਾਂ ਆ ਜੇ ਮੇਰੇ ਕੋਲ, ਕਿਉਂਕਿ ਟਾਈਮ ਬਹੁਤ ਹੋ ਗਿਆ ਯਾਰ। ਓਏ ਉਦੋਂ ਪਤੰਦਰਾ ਆਵੇਗਾ ਜਦੋਂ ਚੱਲਣਾ। ਬਾਉਣਾ ਕਾ ਯਾਰ ਇਹਨਾਂ ਨੂੰ ਬਾਉਣਾ ਤਾਂ ਬਹਿੰਦੇ ਕਿਉਂ ਨਹੀਂ ਇਹ? ਆ ਲਾਸਟ ਵਾਰਨਿੰਗ ਆ, ਲਾਸਟ। ਜੇ ਕੋਈ ਬਹਿ ਗਿਆ ਠੀਕ ਹੈ, ਨਹੀਂ ਬਾਂਹ ਫੜ ਕੇ ਬਾਹਰ ਕੱਢ ਦਿਓ, ਬਸ ਸਿੱਧਾ ਸਾਦਾ ਬਸ। ਇਸ ਤੋਂ ਬਾਅਦ ਮਾਫੀ ਮੂਫੀ ਨਹੀਂ ਚੱਲਣੀ ਬਸ। ਨਹੀਂ ਨਹੀਂ, ਕੋਈ ਗੱਲ ਨਹੀਂ, ਬਾਂਹ ਫੜ ਕੇ ਕੱਢ ਦਿਓ, ਕੋਈ ਦਿੱਕਤ ਨਹੀਂ। ਆਪਾਂ ਆਪਾਂ ਕਿਸੇ ਕੋਲ ਲੈ ਕੇ ਥੋੜੀ ਖਾਂਦਾ ਯਾਰ, ਜਦੋਂ ਆਖੇ ਉਹ ਨਹੀਂ ਹਟਦੇ, ਇਹ ਐ ਨਹੀਂ ਹਟਦੇ ਹੁੰਦੇ।
ਕੀ ਕਰੇਗਾ ਤੂੰ? ਕੀ ਕਰੇਗਾ? ਮੈਂ ਤੈਂ ਸੁਣਿਆ ਕਿ ਦਵਾਈ ਦੇ ਦਿਆਂਗੇ। ਕਿਹੜਾ ਦੇਊਗਾ ਦਵਾਈ? ਇਹਨੂੰ ਨਹੀਂ ਕਹਿੰਦਾ ਬਾਬਾ ਲੱਖਾ ਮੇਰਾ ਨਾਂ, ਦਵਾਈ ਦੇ ਜਾਂਦੇ ਅਸੀਂ ਐਵੇਂ ਨਹੀਂ ਏਡੇ ਏਡੇ ਹੋ ਗਏ, ਕਿਸੇ ਗੱਲ ਨਾਲ ਹੀ ਹੋਏ ਆ। ਦਵਾਈ ਪ੍ਰਗਟ ਵੀ ਜਿਹੜੀ ਤੁਸੀਂ ਦਵਾਈ ਦਿੰਦੇ ਹੋ, ਮੈਂ ਨਹੀਂ ਕਹਿੰਦਾ ਪ੍ਰਗਟ ਦਵਾਈ ਦਿੰਦਾ, ਥੋੜੀ ਬੈਟਰ ਹੈ।
ਹਲੇ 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 ਹਲੇ।
ਦਵਾਈ ਦਵਾਈ ਵਾਲੀਆਂ ਗੱਲਾਂ ਛੱਡੋ। ਜਦੋਂ ਮੈਂ ਤੁਹਾਡੇ ਵਰਗਾ ਹੁੰਦਾ ਸੀ, ਇਹ ਕੰਮ ਕਰਕੇ ਛੱਡੇ ਆ। ਤੁਹਾਡਾ ਪਿਓ ਆ ਮੈਂ ਇਸ ਕੰਮ 'ਚ ਵੀ। ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਕਣੀ ਜਾਂ ਤਾਂ ਪਾਪਾ ਕੀ ਕਹਿੰਦਾ ਬਾਈ ਰਿਸ਼ਪਾਲ ਜੀ, ਕਿਸੇ ਨੂੰ ਸਿਆਹੀ ਹੋਵੇ ਤਾਂ ਫੜਾ ਕੇ ਜਾਓ। ਉਹ ਮੈਂ ਮੰਗਾਵਾ ਪਾਪਾ ਬਲੱਡ ਦੀਆਂ ਗੋਲੀਆਂ ਮਿਲ ਗਈਆਂ ਯਾਰ, ਮਿਲ ਗਈਆਂ ਗੋਲੀ ਖਾਣੀਆਂ ਆ। ਮੈਂ ਪਰਚੀ ਦੇ ਮੈਂ ਮੰਗਾ ਕੇ ਦੇਵਾਂ। ਨਾ ਪਤਾ, ਬਹਿ ਜਾਓ। ਹੱਥ ਜੋੜ ਕੇ ਬੇਨਤੀ, ਬਹਿ ਜਾਓ ਭਰਾਵਾ ਯਾਰ, ਚੰਗਾ। ਨਹੀਂ ਇਹ ਨਹੀਂ ਆਹ ਗੋਲੀ ਤਾਂ ਨਹੀਂ ਕਿਸੇ ਦੀ ਡਿੱਗੀ। ਲਓ ਜੀ, ਆ ਹੁਣ ਵਿੱਕੀ ਆਊਗਾ ਮਾਈਕ ਤੇ ਜਾਂ ਰਾਮ ਮੱਲ ਕੇ ਆਊਗਾ ਬਾਈ? ਵਿੱਕੀ ਆ ਜਾ ਮਾਈਕ ਤੇ ਫਿਰ। ਮੈਂ ਰੋਟੀ ਖਾਣ ਲੱਗਣਾ ਯਾਰ। ਵਾਹ।
ਹੈਲੋ ਸੋ ਜੀ ਬੋਲੀਏ ਸੱਚੇ ਦਰਬਾਰ ਕੀ। ਬਾਕੀ ਜਿਵੇਂ ਬਾਬਾ ਜੀ ਨੇ ਕਿਹਾ ਸੀ ਨਾ, ਜੇ ਬੰਦੇ ਨੂੰ ਤਿੰਨ ਗੱਲਾਂ ਆ ਜਾਣ, ਕਹਿਣੀ, ਬਹਿਣੀ ਤੇ ਸਹਿਣੀ। ਜੇ ਸਹਿ ਗਿਆ ਉਹੀ ਭਾਰ ਆ, ਤੇ ਅਗਲਾ ਕਹਿਣ ਲੱਗਿਆ ਵੇਖ ਲੈਂਦੇ ਮੈਂ ਕੀ ਕਹਿਣਾ। ਤੇ ਜਿਹਨੂੰ ਬਹਿਣੀ ਆ ਗਈ ਵੀ ਬੈਠਾ ਤੇ ਪਤਾ ਲੱਗ ਗਿਆ ਵੀ ਕਿੱਥੇ ਕਿਵੇਂ ਬਹਿਣਾ, ਉਹ ਦੋ ਬੇੜਾ ਪਾਰ ਆ। ਸੋ ਜਿਵੇਂ ਅੱਗੇ ਬਾਬਾ ਜੀ ਨੇ ਕਿਹਾ ਸੀ ਬੱਚਿਆਂ ਬਾਰੇ, ਕਹਿੰਦੇ ਜੀ ਗੱਲ ਯਾਦ ਆ ਗਈ, ਕਹਿੰਦੇ ਜੀ ਉਮਰ ਹੋ ਗਈ ਦਸ ਤੇ ਬੱਚਾ ਗਿਆ ਖੇਡਾਂ ਵਿੱਚ ਫਸ। ਕਹਿੰਦੇ ਉਮਰ ਹੋ ਗਈ ਵੀਹ, ਫਿਰ ਲੱਗੇ ਨਾ ਪੜ੍ਹਾਈ ਵਿੱਚ ਜੀ, ਇਹ ਉਮਰ ਵੀ ਭੈੜੀ ਆ। ਕਹਿੰਦੇ ਉਮਰ ਹੋ ਗਈ ਤੀਹ, ਲੜ ਲੱਗ ਗਈ ਬਗਾਨੀ ਧੀ। ਕਹਿੰਦੇ ਉਮਰ ਹੋ ਗਈ ਚਾਲੀ, ਮਗਰ ਪੈ ਗਈ ਜਵਾਕਾਂ ਦੀ ਪੰਜਾਲੀ। ਉਦੋਂ ਫਿਰ ਬਾਪੂ ਰਬੜ ਦੇ ਨਾਲੇ ਵਾਲੇ ਨਿੱਕਰਾਂ ਦੇ ਸਵਾਲ ਖੜੇ ਹੋ ਜਾਂਦੇ ਆ। ਕਹਿੰਦੇ ਉਮਰ ਹੋ ਗਈ ਪੰਜਾਹ, ਫਿਰ ਔਖੇ ਜਿਹੇ ਆਉਂਦੇ ਆ ਸਾਹ। ਫਿਰ ਉਮਰ ਹੋ ਗਈ ਸੱਠ, ਹੱਥ ਵਿੱਚ ਆ ਗਈ ਲੱਠ, ਉਦੋਂ ਖੋਟੀ ਤੇ ਹੋ ਜਾਂਦਾ। ਕਹਿੰਦੇ ਫਿਰ ਉਮਰ ਹੋ ਗਈ ਸੱਤਰ ਆ, ਆਲਾ ਹੁਣੇ ਲੱਸੀ ਦੇਈ ਜਾਂਦੇ ਆ।
ਕਹਿੰਦੇ ਉਮਰ ਹੋ ਗਈ ਨੱਬੇ, ਫਿਰ ਗੱਲ ਨਾ ਕੋਈ ਮੂੰਹ ਫੱਬੇ, ਫਿਰ ਆਵਾਜ਼ ਮਾਰਨੀ ਤੇ ਪੱਪੂ ਨੂੰ ਹੱਪੂ ਹੀ ਨਿਕਲਦਾ ਮੂੰਹ ਚੋਂ। ਫਿਰ ਕਹਿੰਦੇ ਉਮਰ ਹੋ ਗਈ ਸੌ, ਮੁੜ ਕੇ ਘਰ ਦੇ ਕਹਿੰਦੇ ਬਾਬਾ ਜੀ ਰਹੋ ਨਾ ਰਹੋ, ਸਾਡੇ ਮਗਰੋਂ ਲਓ। ਬੋਲੀਏ ਸੱਚੇ ਦਰਬਾਰ ਕੀ ਜੈ।
ਇੰਨੀ ਦੂਰ ਤੱਕ ਪਹੁੰਚਦੀ ਨਹੀਂ।
ਮੈਂ ਤਾਂ ਪਹੁੰਚ ਤੋਂ ਡੇਢ ਸੌ ਸਾਲ ਤੱਕ।
ਚਲੋ ਯਾਰ ਚੱਲ ਗਏ। ਕਿਹੜੀ ਪੀਣੀ ਆ? ਕੈਪੇਚੀਨੋ ਪੀਣੀ ਆ ਕਿ ਮੌਕਾ?
ਸਿੰਪਲ ਲਿਆ ਦੇ, ਦੁੱਧ ਵਾਲੀ ਚਾਹ ਲਿਆ ਦੇ।
ਹਲੇ ਹਲੇ
ਬਾਈ ਥੱਲੇ ਬੈਠਾ ਯਾਰ, ਬਾਈ ਯਾਰ। ਨਹੀਂ ਨਹੀਂ ਬਾਈ, ਕੋਈ ਨਹੀਂ, ਆਈ ਬੰਦਾ।
ਹਲੇ ਉਹ ਬਾਈ ਜੀ, ਇੱਕ ਹੱਥ ਜੋੜ ਕੇ ਬੇਨਤੀ ਆ, ਵਾਰ-ਵਾਰ ਬੇਨਤੀਆਂ ਕਰੀ ਜਾਂਦੇ ਅਸੀਂ। ਬੇਨਤੀ ਆ, ਡੀਜ਼ਲ ਸੈੱਟ ਕਰਾਂਗੇ ਆਪਾਂ। ਸੇਵਾਦਾਰ ਆ, ਉਹਨਾਂ ਰੋਟੀ ਪਾਣੀ ਛਕਾਓ ਤੇ ਪੋਜੀਸ਼ਨ ਸੈੱਟ ਕਰ ਦਿਓ ਮਾੜਾ ਜਿਹਾ।
ਚੋਰ
ਇਹ ਵਾਕਈ ਚੋਰ ਹੀ ਆ ਇਹ। ਇਹੀ ਤਾਂ ਫਾਇਦਾ ਬਈ ਯਾਰ ਸਾਨੂੰ।
ਉਹ ਵਿਚਾਲੇ ਯਾਰ ਕੇਲੇ ਬੜੇ ਬਾਈ ਹਾਂ ਆਣਾ ਓਏ ਲਾ ਭਰੇ ਨਹੀਂ ਆਣੇ ਤੇਰੇ
ਆ ਕੇ ਤੂੰ ਬਹਿ ਜਾ ਸਾਡੇ।